ਹਾਂਜੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਅੱਜ ਦੋਸਤੋ ਤੁਹਾਨੂੰ ਆਪਾਂ ਨੀਲੀ ਰਾਵੀ ਦੇ ਵਿੱਚ ਤਿੰਨ ਨਗ ਦਿਖਾਉਣੇ ਆ। ਸੋ ਆਹ ਦੇਖ ਸਕਦੇ ਤੁਸੀਂ, ਇੱਧਰ ਬੱਗੀ ਮੁੱਛ ਵਾਲੀ ਕੱਟੀ ਤੇ ਆਹ ਨੀਲੀ ਰਾਵੀ ਦਾ ਕੱਟਾ ਤੇ ਇੱਧਰ ਗੱਭਣ ਝੋਟੀ। ਉਸ ਤੋਂ ਪਹਿਲਾਂ ਐਡਰੈਸ ਕਰ ਲਓ ਨੋਟ। ਨੀਲੀ ਰਾਵੀ ਦੇ ਕੱਟੇ ਕੱਟੀਆਂ ਖਰੀਦਣ ਲਈ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ। ਨਾਮ ਅਮਨਦੀਪ ਸਿੰਘ, ਪਿੰਡ ਕਾਲੀ ਵਾਲਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। News Raj farm ਆਪਣਾ YouTube channel ਆ ਤੇ News Raj farm ਆਪਣਾ Facebook ਤੇ ਪੇਜ ਆ। 8427641030 ਆਪਣਾ ਮੋਬਾਈਲ ਨੰਬਰ ਆ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਡੰਗਰ ਪਸੰਦ ਆਉਣਗੇ। ਸੋ ਜੇ ਮੇਰੇ ਵੀਰ ਨੂੰ ਕੋਈ ਇਹਨਾਂ ਚੋਂ ਨਗ ਪਸੰਦ ਆਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ ਦੋਸਤੋ। ਸੋ ਕੱਟੀ ਬਿਲਕੁਲ ਚਾਰੇ ਪੈਰਾਂ ਦੇ ਜਾਇਜ਼ ਜੀ ਮਾਰਕਿੰਗ, ਬੱਗੀ ਮੁੱਛ ਚ ਆ ਦੋਸਤੋ। ਸੋ ਅਡਰ ਦੀ ਬੜੀ ਜ਼ਿਆਦਾ ਸਾਫ਼ ਆ। ਜੇ ਕਿਸੇ ਨੂੰ ਪਸੰਦ ਆਵੇ ਤਾਂ ਕਰਿਓ ਆਪਣੇ ਨਾਲ ਸੰਪਰਕ। ਮੇਨ ਦੋਸਤੋ ਆਪਾਂ ਆਹ ਕੱਟੇ ਤੇ ਝੋਟੀ ਦੀ ਵੀਡੀਓ ਕਰਨ ਲੱਗੇ ਸੀ, ਸ਼ੌਂਕੀਆ ਤੌਰ ਤੇ ਵੀਡੀਓ ਆ ਦੋਸਤੋ। ਜੇ ਕੋਈ ਵੀਰ ਪਸੰਦ ਕਰਦਾ ਹੋਇਆ ਤਾਂ ਸੰਪਰਕ ਕਰ ਲਿਓ। ਜੇ ਕਿਸੇ ਨੂੰ ਕੋਈ ਕਮੀ ਪੇਸ਼ੀ ਲੱਗੀ ਤਾਂ ਦੋਸਤੋ ਮਾਫ ਕਰਨਾ। ਕੱਟੇ ਦੀ ਜੇ ਸ਼ੁਰੂਆਤ ਹੋਵੇ ਜਾਂ ਸਾਹਣ ਦੀ ਸ਼ੁਰੂਆਤ ਹੋਵੇ ਤਾਂ ਦੋਸਤੋ ਸਭ ਤੋਂ ਪਹਿਲਾਂ ਟੈਸਟੀਕਲਾਂ ਤੋਂ ਹੀ ਹੁੰਦੀ ਹੁੰਦੀ ਆ ਕਿ ਟੈਸਟੀਕਲ ਬਿਲਕੁਲ ਪੱਧਰੇ ਤੇ ਸਿੱਧੇ ਤੇ ਗੋਲੀਆਂ ਬਿਲਕੁਲ ਬਰਾਬਰ ਹੋਣ, ਜਿਹੜੀ ਅਸੀਂ ਮੇਲਿਆਂ 'ਚ ਚੀਜ਼ ਸਿੱਖੀ ਆ। ਬਾਕੀ ਕੋਈ ਇਸ ਤੋਂ ਖਿਡਾਰੀ ਵੀਰ ਕੋਈ ਹੋਰ ਚੀਜ਼ ਵੀ ਜਾਣਦਾ ਹੋਵੇ ਤਾਂ ਦੋਸਤੋ ਦੱਸ ਦਿਓ, ਕਿਉਂਕਿ ਅਸੀਂ ਤਾਂ ਸਿੱਖਦੇ ਰਹਿੰਦੇ ਸਾਰੀ ਉਮਰ ਤੇ ਜੋ ਸਿੱਖਦੇ ਅਸੀਂ ਲੋਕਾਂ ਨੂੰ ਜਨਤਕ ਕਰ ਦਿੰਦੇ ਆ। ਅਸੀਂ ਆਪਦੇ ਢਿੱਡ ਦੇ ਵਿੱਚ ਲੁਕੋ ਕੇ ਨਹੀਂ ਕੁਛ ਵੀ ਲਿਜਾਣਾ, ਖਾਲੀ ਹੱਥੀਂ ਆਏ ਆ ਤੇ ਖਾਲੀ ਸਭ ਨੇ ਜਾਣਾ। ਗੁਣ ਵੰਡਿਆਂ ਵਾਧਾ, ਲੁਕਾਇਆਂ ਘਟਦਾ। ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ ਆ। ਤਾਂ ਫੇਸ ਦੋਸਤੋ ਸਿਰਾ ਆ ਦੇਖ ਸਕਦੇ ਆ। ਬਾਕੀ ਮੱਥੇ ਤੋਂ ਥੱਲੇ ਰੱਖੂ, ਸਿੰਗ ਕੁੰਡੇ ਕਰਨੇ ਸ਼ੁਰੂ ਕਰ ਲਏ ਆ। ਆਹ ਦੋਸਤੋ ਇਹਦਾ ਲੋਲ ਇਹਦਾ ਤੁਸੀਂ ਚੈੱਕ ਕਰ ਲਿਓ। ਆਹ ਜਿਹੜੇ ਵਾਈਟ ਜਿਹੇ ਨਿਸ਼ਾਨ ਆ ਦੋਸਤੋ, ਇਹ ਮੂਤ ਦੇ ਹੁੰਦੇ ਆ, ਇਹ ਕੋਈ ਉਵੇਂ ਪਿੰਡੇ ਤੇ ਡੱਬ ਨਹੀਂ ਗਾ। ਅੱਗੇ ਕੰਬਲੀ 'ਚ ਵੀ ਨਿਸ਼ਾਨ ਆ ਤੇ ਥੱਲੇ ਚੱਡੇ 'ਚ ਵੀ ਨਿਸ਼ਾਨ ਆ। ਤੇ ਕੱਟਾ ਦੋਸਤੋ ਲੋਲਾ ਪੋਲਾ ਪੂਰਾ ਵਾ, ਚੰਗੀ ਰਿਕਾਰਡ ਦਾ ਵਾ। ਜੇ ਕਿਸੇ ਨੂੰ ਪਸੰਦ ਆਇਆ ਤੇ ਕਰਿਓ ਸੰਪਰਕ। ਇਸ ਤੋਂ ਅੱਗੇ ਇੱਕ ਗੱਭਣ ਝੋਟੀ ਦਿਖਾਉਣ ਜਾ ਰਿਹਾ ਦੋਸਤੋ ਤੁਹਾਨੂੰ ਮੈਂ, 4 ਮਹੀਨਿਆਂ ਦੀ ਚੈੱਕ ਪਾਸ। ਮਾਂ ਵਾਲਾ ਜਿਹੜਾ ਪੱਖ ਆ ਕੌਰ ਸਾਹਿਬ ਵਾਲੇ ਰਵੇ ਚੋਂ ਆ, ਰੋਡਿਆਂ ਵਾਲੇ ਬਲੱਡ ਚੋਂ। ਤੇ ਜਿਹੜੀ ਪਿਓ ਵਾਲੀ ਪੱਖ ਦੀ ਗੱਲ ਕਰੀਏ, ਮੰਨ ਲਓ ਵੀ ਜਿਹੜੇ ਤੋਂ ਗੱਭਣ ਆ, ਜਿਹੜਾ ਇਹਨੇ ਅਗਾਂਹ ਬੱਚਾ ਦੇਣਾ, ਉਹ ਅਲਬਖਸ਼ ਆ ਦੋਸਤੋ। ਅਲਬਖਸ਼ਾਂ ਤੋਂ ਇਹ ਪ੍ਰੈਗਨੈਂਟ ਆ, 4 ਮਹੀਨਿਆਂ ਦੀ ਚੈੱਕ ਪਾਸ ਆ। ਤੇ ਬਾਕੀ 10 ਤਰੀਕ ਤੋਂ ਇਹਨੂੰ ਪੰਜਵਾਂ ਲੱਗ ਜਾਣਾ ਦੋਸਤੋ। ਬਾਕੀ ਤੁਸੀਂ ਆਪਦੀ ਸਮਝ ਨਾਲ ਨਿਰਖ ਪਰਖ ਕਰਕੇ ਆਪਦਾ ਡਾਕਟਰ ਨਾਲ ਜੱਜਮੈਂਟ ਕਰਕੇ ਚੈੱਕ ਕਰਾ ਕੇ ਲਿਜਾ ਸਕਦੇ ਆ, ਕਿਉਂਕਿ ਦੋਸਤੋ ਗੱਭਣ ਪਸ਼ੂ ਤਾਂ ਮੈਂ ਛੇਤੀ ਲੈਂਦਾ ਨਹੀਂ। ਅੱਗੇ ਇੱਕ ਝੋਟੀ ਮੇਰੇ ਕੰਨਾਂ ਨੂੰ ਹੱਥ ਲਵਾ ਗਈ ਸੀ, ਉਦੋਂ ਦਾ ਦਿਲ ਡਰਿਆ, ਜਿਵੇਂ ਕਹਿੰਦੇ ਨਾ ਵੀ ਅੱਗ ਦੀ ਡਰਾਈ ਤੇ ਟਹਿਣੇ ਤੋਂ ਵੀ ਡਰਦੀ, ਉਹ ਗੱਲ ਬਣ ਜਾਂਦੀ ਆ। ਪਰ ਫਿਰ ਵੀ ਕੋਈ ਬੰਦੇ ਸੱਜਣ ਹੁੰਦੇ ਆ ਚੰਗੇ ਕਿ ਜਿਹੜੇ ਵਿਸ਼ਵਾਸ ਕਰਨ ਯੋਗ ਹੁੰਦੇ ਆ।
ਸੋ ਮੇਰੀ ਚੈੱਕ ਕਰਾਈ ਹੋਈ ਆ, ਤੁਸੀਂ ਆਪਦੇ ਚੰਗੇ ਡਾਕਟਰ ਤੋਂ ਚੈੱਕ ਕਰਾ ਕੇ ਲਿਜਾਣੀ। ਆਹ ਝੋਲੀ ਤੇ ਆਹ ਵੱਟ ਦੋਸਤੋ, ਜਿੰਨੇ ਵੀ ਇਹ ਸਾਰੇ ਇਹਨੇ ਪਿੱਛੇ ਨੂੰ ਬਾਹਰ ਨੂੰ ਕੱਢਣੇ ਆ ਦੋਸਤੋ। ਆਹ ਜਿਹੜੀ ਚੀਜ਼ ਆ, ਝੋਲੀ ਕਰ ਲਓ ਚੈੱਕ ਇੱਕ ਵਾਰੀ ਕਰਮ ਵਾਲੀ ਦੀ। ਆਹ ਦੇਖਿਓ, ਝੋਲੀ ਪੱਟਣੀ ਸ਼ੁਰੂ ਕਰ ਲਈ ਆ, ਗੁੱਲ ਕਰਨ ਲੱਗ ਪਈ ਆ ਮੋਟੇ ਕਰਮ ਵਾਲੀ। ਤੇ ਆਹ ਜਿਹੜਾ ਸਿੰਗ ਨਹੀਂ ਲੱਭਣਾ ਦੋਸਤੋ, ਦੁਨੀਆ ਤੇ ਲੱਖ ਤੁਰੀ ਫਿਰੇ, ਆਹ ਸਿੰਗ ਨਹੀਂ ਲੱਭਣਾ। ਬਿਲਕੁਲ ਕੁੰਡਾ ਅੱਖ, ਨੀਲੀ ਰਾਵੀ ਵਾਲੀ, ਜ਼ੁਬਾਨ ਗੁਲਾਬੀ, 3 ਸਾਲ ਦੇ ਨੇੜੇ ਦੀ ਉਮਰ ਆ। ਤੇ ਜੇ ਕਿਸੇ ਮੇਰੇ ਵੀਰ ਨੂੰ ਇਹ ਝੋਟੀ ਪਸੰਦ ਆਵੇ ਤਾਂ ਸੰਪਰਕ ਕਰ ਲਿਓ ਭਰਾਵੋ। ਬਾਕੀ ਇੱਕ ਲਾਂਭਾ ਰਹਿੰਦਾ, ਤੋਰ ਕੇ ਨਹੀਂ ਦਿਖਾਈਆਂ ਜਾਂਦੀਆਂ ਦੋਸਤੋ, ਕੱਲਾ ਹੀ ਆ। ਮਾਲਕ ਦੀ ਕਿਰਪਾ ਨਾਲ ਜੇ ਕੋਈ ਚੰਗਾ ਨਾਲ ਸੱਜਣ ਰਲਿਆ ਤਾਂ ਫਿਰ ਦੋਸਤੋ ਸਿਰਾ ਕਰਾ ਦਾਂਗੇ। ਸੋ ਇਹ ਆ ਨੀਲੀ ਰਾਵੀ ਦੇ ਆਪਣੇ ਅੱਜ ਦੇ ਜਾਨਵਰ ਤੇ ਆਹ ਐਡਰੈਸ ਕਰ ਲਿਓ ਨੋਟ। ਨਾਮ ਅਮਨਦੀਪ ਸਿੰਘ, ਪਿੰਡ ਕਾਲੀ ਵਾਲਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਮੋਬਾਈਲ ਨੰਬਰ 8427641030। ਚਾਰੂ ਦੋਸਤੋ ਝੋਟੀ ਵੀ ਇੰਨੀ ਆ ਕਿ ਇਹਨੇ ਮੂੰਹ ਨਹੀਂ ਖੁਰਲੀ ਚੋਂ ਪੱਟਣਾ। ਜਿਹੜਾ ਦੋਸਤੋ ਚਾਰੂ ਪਸ਼ੂ ਹੁੰਦਾ ਨਾ, ਉਹ ਤਿਆਰ ਵੀ ਬੜੀ ਛੇਤੀ ਹੁੰਦਾ ਤੇ ਦੁੱਧ ਵੀ ਚੰਗਾ ਦਿੰਦਾ। ਜਿਹੜੀਆਂ ਨਵੇਂ ਘਰੇ ਜਾ ਕੇ ਡਿੰਗੀ ਜਾਣ, ਖੁਰਲੀ ਵੱਲ ਵੇਖਣੀ ਨਾ, ਪਿੱਠ ਕਰਕੇ ਖੜ੍ਹ ਜਾਣ, ਉਹ ਫਿਰ ਤਿਆਰ ਵੀ ਕੀ ਹੋਊਗੀ? ਸੋ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਨੋਟ ਕਰਿਆ ਕਰੋ ਕੋਈ ਵੀ ਡੰਗਰ ਖਰੀਦਣ ਲੱਗਿਆ। ਪਸ਼ੂ ਦਲੇਰ ਹੋਣਾ ਚਾਹੀਦਾ, ਦਿਲ ਦੀ ਦਲੇਰੀ ਹੋਣੀ ਚਾਹੀਦੀ ਹੈ ਪਸ਼ੂ ਦੇ ਵਿੱਚ। ਜਿਹੜਾ ਪਸ਼ੂ ਦਲੇਰ ਆ ਨਾ, ਪੂਰਾ ਢੀਠ ਜਿਹਾ, ਉਹ ਹੀ ਕਾਮਯਾਬ ਆ। ਸੋ ਇਹ ਸੀ ਅੱਜ ਦੀ ਵੀਡੀਓ, ਲੈ ਕੇ ਪਹੁੰਚੇ ਸੀ ਤੁਹਾਡੇ ਸਾਹਮਣੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।